ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਕੀ ਹਾਲ ਚਾਲ?
ਉਮੀਦ ਕਰਨੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਪਿਛਲੇ ਦਿਨੋਂ ਆਪਾਂ ਨਾ ਇੱਕ ਵੀਡੀਓ ਦੇਖੀ ਹੈ ਪ੍ਰਭਲੀਨ ਕੌਰ ਨਿਊ ਪ੍ਰਚਾਰਕਾਂ ਨੇ, ਉਹਨਾਂ ਦੀ ਆਪਾਂ ਵੀਡੀਓ ਦੇਖੀ ਤੇ ਉਹ ਬਹੁਤ ਅੱਛੀ ਸੀ।
ਹਾਂ, ਪ੍ਰਭਲੀਨ
ਲੋਕਾਂ ਨੇ ਬੜਾ ਅੱਛਾ ਉਹਦੇ ਤੇ ਰਿਸਪੌਂਸ ਦਿੱਤਾ, ਅੱਛਾ ਕਿਹਾ ਕਿ ਯਾਰ ਅੱਛੇ ਆ ਤੁਸੀਂ, ਅੱਛੀਆਂ ਵੀਡੀਓ ਲੈ ਕੇ ਆਉਂਦੇ ਜੀ।
ਵਾਹ।
ਤੇ ਉਸੇ ਸਿਲਸਿਲੇ 'ਚ ਆਪਾਂ ਇੱਕ ਅੱਜ ਹੋਰ ਉਹਨਾਂ ਦੀ ਵੀਡੀਓ ਲੈ ਕੇ ਆਏ ਆ ਤੇ ਵੀਡੀਓ ਇਹ ਵੀ ਬਹੁਤ ਅਹਿਮ ਹੈ। ਕਿਉਂ ਅਹਿਮ ਹੈ?
ਹੂੰ
ਕਿ ਇਹਦੇ 'ਚ ਜ਼ਿੰਦਗੀ ਦੇ ਜਿਹੜੇ ਰੋਲ ਮਾਡਲ ਤੁਸੀਂ ਡਿਸਾਈਡ ਕਰਨੇ ਨੇ, ਉਹ ਕਿਹਨਾਂ ਨੂੰ ਕਰਨਾ ਹੈ, ਇਸ ਚੀਜ਼ ਤੇ ਗਾਈਡ ਕਰ ਰਹੀਆਂ ਨੇ ਜਿਹੜੀਆਂ ਇਹ ਪ੍ਰਭਲੀਨ ਕੌਰ ਸਾਹਿਬਾ ਇਸ ਚੀਜ਼ ਦੇ ਬਾਰੇ ਦੱਸ ਰਹੀਆਂ।
ਪ੍ਰਬਲੀਨ ਕੌਰ ਸਾਹਿਬਾ। ਵੀਡੀਓ ਦਾ ਆਗਾਜ਼ ਕਰਨੇ ਦੋਸਤੋ।
ਤੁਹਾਨੂੰ ਦਿੱਲੀ ਵਾਲਿਆਂ ਨੂੰ ਤਾਂ ਪਤਾ ਹੀ ਹੋਵੇਗਾ ਕਿ ਕੁਝ ਸਮੇਂ ਪਹਿਲਾਂ ਹੀ ਦਿੱਲੀ ਦੇ ਵਿੱਚ ਜਵਾਹਰ ਲਾਲ ਨਹਿਰੂ ਸਟੇਡੀਅਮ ਦੇ ਵਿੱਚ ਦਿਲਜੀਤ ਦੋਸਾਂਝ ਦਾ ਕਨਸਰਟ ਰੱਖਿਆ ਗਿਆ ਸੀ। ਹੁਣ ਕਿਹਨੂੰ ਕਿਹਨੂੰ ਕਨਸਰਟ ਦੀਆਂ ਟਿਕਟਾਂ ਮਿਲੀਆਂ ਸੀ? ਤੁਹਾਡੀਆਂ ਸਮਾਈਲਾਂ ਹੀ ਦੱਸ ਰਹੀਆਂ ਨੇ, ਕਈਆਂ ਨੂੰ ਮਿਲੀਆਂ, ਕਈਆਂ ਨੂੰ ਨਹੀਂ ਮਿਲੀਆਂ। ਸਾਧ ਸੰਗਤ ਜੀ, ਕਈਆਂ ਨੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੀਆਂ ਉਹਦੀਆਂ ਟਿਕਟਾਂ ਖਰੀਦੀਆਂ। ਸਾਧ ਸੰਗਤ ਜੀ, ਪਰ ਇੱਕ ਸੋਚਣ ਵਾਲੀ ਗੱਲ ਹੈ ਕਿ ਅੱਜ ਦੀ ਡੇਟ ਦੇ ਵਿੱਚ ਸਾਡੇ ਰੋਲ ਮਾਡਲ ਕੀ ਦਿਲਜੀਤ ਦੋਸਾਂਝ ਰਹਿ ਗਏ?
ਚਾਲੀ ਚਾਲੀ ਲੱਖ ਦੀ ਟਿਕਟ। ਹੈ।
ਸਾਧ ਸੰਗਤ ਜੀ, ਗਲਤੀ ਇੱਥੇ ਦਿਲਜੀਤ ਦੋਸਾਂਝ ਦੀ ਨਹੀਂ। He is doing great in his own field. ਆਪਣੀ ਕੈਟੇਗਰੀ 'ਚ ਉਹਨੇ ਬਹੁਤ ਵਧੀਆ ਕੰਮ ਕੀਤਾ।
ਸਹੀ ਗੱਲ।
ਹੂੰ
ਪਰ ਸੋਚਣ ਵਾਲੀ ਗੱਲ ਸਾਡੇ ਵਾਸਤੇ ਹੈ ਕਿ ਜਿੱਥੇ ਸਾਡੇ ਰੋਲ ਮਾਡਲ ਸਾਹਿਬਜ਼ਾਦੇ ਹੋਣੇ ਚਾਹੀਦੇ ਸੀ, ਕਿ ਉੱਥੇ ਸਾਡੇ ਰੋਲ ਮਾਡਲ ਇਹ ਸਿੰਗਰ ਬਣ ਕੇ ਰਹਿ ਗਏ। ਸਾਧ ਸੰਗਤ ਜੀ, ਲਾਈਫ ਦੇ ਵਿੱਚ ਐਂਟਰਟੇਨਮੈਂਟ ਵੀ ਜ਼ਰੂਰੀ ਹੈ, ਨੋ ਡਾਊਟ, ਐਂਟਰਟੇਨਮੈਂਟ ਕਰਨਾ ਵੀ ਚਾਹੀਦਾ ਹੈ। Even we also like their song, ਆਪਾਂ ਵੀ ਉਹਨਾਂ ਦੇ ਗਾਣਿਆਂ ਨੂੰ ਸੁਣਦੇ ਹਾਂ। ਪਰ ਸਾਧ ਸੰਗਤ ਜੀ, ਜਿੱਥੇ ਰੋਲ ਮਾਡਲ ਦੀ ਗੱਲ ਆਂਦੀ ਹੈ, ਕਿ ਤੁਸੀਂ ਖੁਦ ਆਪਣੇ ਦਿਲੋਂ ਦੱਸੋ ਕਿ ਇਹ ਸਿੰਗਰ, ਹੁਣ ਤੁਸੀਂ ਦਿਲਜੀਤ ਦੋਸਾਂਝ ਲਾ ਲਓ, ਰਣਜੀਤ ਬਾਵਾ ਲਾ ਲਓ, ਸਤਿੰਦਰ ਸਰਤਾਜ ਲੈ ਲਵੋ, ਸਿੱਧੂ ਮੂਸੇਵਾਲਾ ਮੰਨ ਲਵੋ, ਇਹ ਸਾਰੇ ਆਪਣੇ ਆਪਣੇ ਖੇਤਰ 'ਚ ਵਧੀਆ ਕੰਮ ਕਰ ਰਹੇ ਨੇ। ਪਰ ਸੋਚਣ ਵਾਲੀ ਗੱਲ ਸਾਡੇ ਤੇ ਹੈ ਕਿ ਸਾਡੇ ਰੋਲ ਮਾਡਲ ਇਹ ਸਿੰਗਰ ਬਣ ਕੇ ਰਹਿ ਗਏ।
ਓਏ ਹੋਏ ਹੋਏ।
ਹੂੰ
ਗੁਰੂ ਅਰਜਨ ਦੇਵ ਜੀ ਨੇ ਤੱਤੀ ਤਵੀ ਤੇ ਬਹਿ ਕੇ ਵੀ, ਸਰ ਤੇ ਗਰਮ ਰੇਤਾ ਪਵਾ ਕੇ ਵੀ ਉਫ ਤੱਕ ਨਹੀਂ ਕੀਤੀ, ਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨ ਲਿਆ, ਤੇ ਸਾਡੇ ਰੋਲ ਮਾਡਲ ਇਹ ਸਿੰਗਰ ਬਣ ਕੇ ਰਹਿ ਗਏ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੂਰੇ ਸੰਸਾਰ ਦੀ ਰਾਖੀ ਲਈ ਆਪਣਾ ਸੀਸ ਕੁਰਬਾਨ ਕਰ ਦਿੱਤਾ, ਫਿਰ ਵੀ ਸਾਡੇ ਰੋਲ ਮਾਡਲ ਇਹ ਸਿੰਗਰ ਬਣ ਕੇ ਰਹਿ ਗਏ। ਸਾਧ ਸੰਗਤ ਜੀ, ਹੁਣ ਕੱਲ ਇਕੱਤੀ ਦਸੰਬਰ ਹੈ।
ਹੈਰਾਨੀ ਵਾਲੀ ਗੱਲ ਤਾਂ ਸਾਧ ਸੰਗਤ ਜੀ ਇਹ ਹੈ ਕਿ ਸਾਡੇ ਆਪਣੇ ਲੋਕ ਆਪਸ 'ਚ ਹੀ ਲੜਨ ਲੱਗ ਗਏ ਕਿ ਇਕੱਤੀ ਦਸੰਬਰ ਨੂੰ ਨਵਾਂ ਸਾਲ ਹੈ, ਸੰਗਤਾਂ ਗੁਰੂ ਘਰ ਨੂੰ ਛੱਡ ਕੇ ਦਿਲਜੀਤ ਦੋਸਾਂਝ ਦੇ ਕਨਸਰਟ ਤੇ ਜਾ ਰਹੀਆਂ ਨੇ। ਮਾਫ ਕਰਨਾ, ਅੱਜ ਅਸੀਂ ਖੁਦ ਕਹਿੰਦੇ ਆ ਇੱਥੇ ਦਿਲਜੀਤ ਦੋਸਾਂਝ ਦੀ ਕੋਈ ਗਲਤੀ ਨਹੀਂ। ਉਹਦੀ ਗਲਤੀ ਇਸ ਕਰਕੇ ਨਹੀਂ ਕਿਉਂਕਿ ਉਹਨੇ ਤੁਹਾਡੇ ਘਰਾਂ ਦੇ ਵਿੱਚ ਜਾ ਜਾ ਕੇ ਤੁਹਾਨੂੰ ਨਹੀਂ ਕਿਹਾ ਕਿ ਮੇਰੀਆਂ ਟਿਕਟਾਂ ਖਰੀਦੋ। ਉਹਨੇ ਤੁਹਾਨੂੰ ਆਪਣੇ ਆਪ ਨਹੀਂ ਬੁਲਾਇਆ ਕਿ ਤੁਸੀਂ ਮੇਰੇ ਕਨਸਰਟ ਤੇ ਆਓ। ਉਹਨੇ ਤੁਹਾਨੂੰ ਨਹੀਂ ਕਿਹਾ ਕਿ ਮੇਰੀਆਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੀਆਂ ਟਿਕਟਾਂ ਖਰੀਦੋ। ਮੱਤ ਤੁਹਾਡੇ ਲੋਕਾਂ ਦੀ ਮਾਰੀ ਗਈ ਜਿਹੜੇ ਚਾਲੀ ਪੰਜਾਹ ਲੱਖ ਰੁਪਏ ਦੇ ਕੇ ਕਨਸਰਟ ਵੇਖਣ ਗਏ। ਇਸ 'ਚ ਸਿੰਗਰਾਂ ਨੂੰ ਗਲਤ ਨਾ ਕਹੋ। ਸਾਧ ਸੰਗਤ ਜੀ, ਹੁਣ ਸਾਡੇ ਲੋਕ ਆਪਸ 'ਚ ਲੜਨ ਲੱਗ ਗਏ ਕਿ ਸਾਡੇ ਗੁਰੂ ਘਰਾਂ ਨੂੰ ਛੱਡ ਕੇ ਲੋਕ ਉਹਦੇ ਕਨਸਰਟ ਤੇ ਜਾ ਰਹੇ ਨੇ। ਕਿਸੇ ਤੋਂ ਸੜਨ ਦੀ ਬਜਾਏ ਆਪਣਾ ਲੈਵਲ ਅਪ ਕਰੋ,
ਹੂੰ
ਆਪਣਾ ਐਸਾ ਰੁਤਬਾ ਬਣਾਈਏ ਕਿ ਜਿੱਥੇ ਅੱਜ ਲੋਕ ਸਿੰਗਰਾਂ ਨੂੰ ਚਾਲੀ ਪੰਜਾਹ ਲੱਖ ਰੁਪਇਆ ਦੇ ਕੇ ਉਹਨਾਂ ਦੀਆਂ ਟਿਕਟਾਂ ਖਰੀਦਦੇ ਨੇ, ਇੱਕ ਸਮਾਂ ਐਸਾ ਵੀ ਆਵੇ ਕਿ ਲੋਕ ਰਾਗੀਆਂ ਨੂੰ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਦੇ ਕੇ ਉਹਨਾਂ ਨੂੰ ਸੁਣਨ ਵਾਸਤੇ ਗੁਰੂ ਘਰਾਂ ਦੇ ਵਿੱਚ ਆਣ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਗੁਰੂ ਰੂਪ ਸਾਧ ਸੰਗਤ ਜੀ, ਹੁਣ ਕੱਲ੍ਹ ਇਕੱਤੀ ਦਸੰਬਰ ਹੈ। ਹੁਣ ਤੁਹਾਡੇ ਰੋਲ ਮਾਡਲ ਅਸਲ ਮਾਇਨੇ 'ਚ ਨਾਓ you will decide ਕਿ ਤੁਹਾਡੇ ਮਾਡਲ ਅਗਰ ਇਹ ਸਿੰਗਰ ਨੇ ਤਾਂ ਤੁਸੀਂ ਜ਼ਰੂਰ ਕੱਲ੍ਹ ਕਲੱਬਾਂ 'ਚ ਜਾਓਗੇ, ਪਾਰਟੀਆਂ 'ਚ ਜਾਓਗੇ, ਗਾਣਿਆਂ ਤੇ ਨੱਚੋਗੇ, ਟੱਪੋਗੇ। ਅਗਰ ਤੁਹਾਡੇ ਰੋਲ ਮਾਡਲ ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਤਾਂ ਤੁਸੀਂ ਕੱਲ੍ਹ ਗਿਆਰਾਂ ਤੋਂ ਬਾਰਾਂ ਗੁਰੂ ਘਰ ਦੇ ਵਿੱਚ ਆਓਗੇ। ਗੁਰੂ ਰੂਪ ਸਾਧ ਸੰਗਤ ਜੀ, ਹੁਣ ਫੈਸਲਾ ਤੁਹਾਡੇ ਹੱਥ ਦੇ ਵਿੱਚ ਹੈ। ਆਓ ਸਾਰੇ ਰਲ ਕੇ ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਇਹ ਸ਼ਹੀਦੀ ਦਿਹਾੜੇ ਮਨਾਏ ਤਾਂ ਹੀ ਸਫਲੇ ਨੇ ਜਦ ਅਸੀਂ ਗੁਰੂ ਦੀ ਸਿੱਖਿਆ ਦਾ ਪਾਲਨ ਕਰਾਂਗੇ।
ਹਾਂਜੀ ਜ਼ਿਕਰੀਆ, ਇਹ ਆਪਾਂ ਨਾ ਵੀਡੀਓ ਦੇਖ ਰਹੇ ਸੀ ਪ੍ਰਭਲੀਨ ਕੌਰ, ਜੋ ਕਿ ਇੱਕ ਨਿਊ ਪ੍ਰਚਾਰਕਾ ਨੇ ਤੇ ਹਾਂਜੀ, ਤੇ ਬੜੇ ਅਹਿਮ ਮੁੱਦਿਆਂ ਤੇ ਇਹ ਅਕਸਰ ਗੱਲ ਕਰਦੀਆਂ ਨੇ, ਜਿਸ ਤਰ੍ਹਾਂ ਕਿ ਉਸ ਦਿਨ ਇਹਨਾਂ ਦੀ ਆਪਾਂ ਇੱਕ ਵੀਡੀਓ ਦੇਖੀ, ਆਪਣੇ ਚੈਨਲ ਤੇ ਮੌਜੂਦ ਹੈ, ਕਿ ਜਿਹਦੇ ਵਿੱਚ ਜਿਹੜਾ ਦਾਨ ਕਰਨਾ ਹੈ, ਤੇ ਉਹ ਵਿਖਾਵਾ ਨਹੀਂ ਕਰਨਾ, ਹੈ ਨਾ।
ਹਾਂ, ਯੰਗ ਪ੍ਰਚਾਰਕਾਂ ਨੇ ਤੇ ਬੜੇ ਅੱਛੇ ਤਰੀਕੇ, ਪੋਲਾਈਟ ਤਰੀਕੇ ਦੇ ਨਾਲ ਗੱਲ। ਹਾਂ ਹਾਂ, ਦੋ ਚਾਰ ਦਿਨ ਪਹਿਲੇ ਦੇਖੀ। ਹੂੰ
ਬੜਾ ਅਸੀਂ ਕਦੀ ਲੋਕ ਗੌਰ ਨਹੀਂ ਕਰਦੇ ਜਾਂ ਦਾਨੀ ਬੰਦੇ ਜਾਂ ਆਮ ਪਬਲਿਕ ਇਸ ਚੀਜ਼ 'ਤੇ ਗੌਰ ਨਹੀਂ ਕਰਦੀ।
ਇਹ ਉਹ ਉਹ ਵੀਡੀਓ ਸੀ।
ਹਾਂਜੀ, ਜਿਹੜੀ ਹੁਣ ਵੀਡੀਓ ਦੇਖਦੇ ਆ,
ਹੁਣ ਜਿਹੜੀ ਵੀਡੀਓ ਸੀ, ਇਹਦੇ 'ਚ ਕਹਿ ਰਹੇ ਨੇ ਕਿ ਰੋਲ ਮਾਡਲ ਜਿਹੜਾ ਤੁਸੀਂ ਚੁਣਨਾ ਤੇ ਉਹ ਸੋਚ ਸਮਝ ਕੇ ਚੁਣਨਾ, ਤਾਂ ਕਿ ਉਹ ਉਹਦੀ ਵਜ੍ਹਾ ਤੋਂ ਤੁਹਾਡੀ ਜ਼ਿੰਦਗੀ 'ਚ ਬਦਲਾਅ ਆਉਣਾ।
ਉਹ ਸੋਚ ਸਮਝ ਕੇ ਚੁਣਨਾ। ਹਾਂਜੀ।
ਤੇ ਤੁਸੀਂ ਅਗਰ ਆਪਣਾ ਰੋਲ ਮਾਡਲ ਉਹ ਲੋਕਾਂ ਨੂੰ ਚੁਣ ਲਓਗੇ ਜਿਨ੍ਹਾਂ ਦੀ ਆਪਣੀ ਜ਼ਿੰਦਗੀ ਖਰਾਬ ਹੈ, ਤੇ ਉਹ ਤੁਸੀਂ ਤੁਹਾਡੀ ਜ਼ਿੰਦਗੀ ਵੀ ਖਰਾਬ ਹੈ।
ਹਾਂਜੀ, ਉਹਨਾਂ ਨੇ ਇਹੀ ਕਿਹਾ ਕਿ ਕਿ ਜਾਂ ਤੇ ਸਾਡੇ ਚ- ਜਿੱਥੇ ਚਾਰ ਸਾਹਿਬਜ਼ਾਦੇ ਜਾਂ ਗੁਰੂ ਗੋਬਿੰਦ ਸਿੰਘ ਜਾਂ ਗੁਰੂ ਜਿਹੜੇ ਨੇ ਜਾਂ ਗੁਰੂ ਗ੍ਰੰਥ ਸਾਹਿਬ, ਉਹ ਰੋਲ ਮਾਡਲ ਹੋਣੀ ਚਾਹੀਦੀ।
ਹੂੰ
ਤੇ ਅੱਜ ਕੱਲ੍ਹ ਦੇ ਦੌਰ 'ਚ ਲੋਕ ਚਾਲੀ ਚਾਲੀ ਲੱਖ ਦੀਆਂ ਟਿਕਟਾਂ ਲੈ ਕੇ ਸਿੰਗਰਾਂ ਦੇ ਕਨਸਰਟ 'ਤੇ ਆ ਰਹੇ ਨੇ।
ਹਾਂ, ਦਿਲਜੀਤ ਦੋਸਾਂਝ ਦੀ ਗੱਲ ਕਰ ਰਹੇ ਸੀ।
ਤੇ ਹਾਂਜੀ, ਸਤਿੰਦਰ ਸਰਤਾਜ, ਉਹਨਾਂ ਨੇ ਮਤਲਬ ਕਿ ਸਿੰਗਰਾਂ ਦੇ ਨਾਮ ਲਏ।
ਫਿਰ ਉਸ ਤੋਂ ਬਾਅਦ ਸ- ਉਹਨਾਂ ਨੇ ਆਖਿਆ ਕਿ ਉਹ ਆਪਣੇ ਫੀਲਡ ਦੇ ਵਿੱਚ ਮਾਹਰ ਨੇ, ਆਪਣੇ ਫੀਲਡ 'ਚ ਉਹ ਮਸ਼ਹੂਰ ਨੇ, ਠੀਕ ਹੈ, ਲੇਕਿਨ ਇਹ ਵੇ ਕਿ ਕਿਆ ਸਾਡੇ ਰੋਲ ਮਾਡਲ ਇਹ ਹੋਣਗੇ ਕੱਲ੍ਹ ਨੂੰ?
ਹਾਂਜੀ, ਠੀਕ ਹੈ। ਹਾਂਜੀ।
ਜਿਵੇਂ ਸਾਡੇ ਮੁਸਲਮਾਨਾਂ 'ਚ ਕਹਿੰਦੇ ਨੇ ਕਿ ਕਈ ਲੋਕ ਕਿ ਜੀ ਆਰਫ ਲੁਹਾਰ ਜਾਂ ਫਲਾਣਾ ਜਾਂ ਫਲਾਣਾ ਗੁਲੂਕਾਰ, ਯਾਰ ਉਹ ਸਾਡੇ ਰੋਲ ਮਾਡਲ, ਤੇ ਵਾਕਈ ਕਿ ਕਿਆ ਇਹ ਰੋਲ ਮਾਡਲ ਹੋਣਗੇ ਕਿ ਜ- ਅਹ ਇਹਨਾਂ ਨੂੰ ਤੁਸੀਂ ਇਹਨਾਂ ਦੇ ਅਗਰ ਰਸਤੇ ਤੇ ਚੱਲ ਕੇ ਤੁਹਾਡੀ ਜ਼ਿੰਦਗੀ 'ਚ ਕੀ ਬਦਲਾਅ ਆਏਗਾ?
ਹੂੰ ਹੂੰ। ਇੱਕ ਜਿਹੜੀ ਮੈਨੂੰ ਉਹਨਾਂ ਦੀ ਗੱਲ ਪਿਆਰੀ ਬਹੁਤ ਲੱਗੀ, ਉਹਨਾਂ ਨੇ ਇਹ ਕਿਹਾ ਕਿ ਜਿਹੜੀ ਇੰਟਰਟੇਨਮੈਂਟ ਉਹ ਜ਼ਿੰਦਗੀ 'ਚ ਜ਼ਰੂਰੀ ਹੈ, ਲੇਕਿਨ ਜਿਹੜਾ ਇੰਟਰਟੇਨਰ ਹੈ ਨਾ, ਉਹਨੂੰ ਹੁਣ ਤੁਸੀਂ ਰੋਲ ਮਾਡਲ ਤੇ ਨਹੀਂ ਨਾ ਬਣਾ ਸਕਦੇ।
ਬਿਲਕੁਲ। ਹਾਏ ਹਾਏ,
ਰੋਲ ਮਾਡਲ ਜਿਹੜੇ ਨੇ ਤੁਹਾਡੇ ਮਜ਼ਹਬ ਦੇ ਲੋਕ ਨੇ ਜਾਂ ਜਿਨ੍ਹਾਂ ਨੇ ਦੁਨੀਆ 'ਤੇ ਕੁਛ ਕੀਤਾ, ਕੁਛ ਕਰਕੇ ਵਿਖਾਇਆ।
ਗਿਆਨੀ ਸੰਤ ਸਿੰਘ ਸਿੰਘ।
ਮੰਨਿਆ ਕਿ ਇਹ ਇਹ ਜਿਹੜੇ ਸਿੰਗਰ ਨੇ, ਇਹ ਵੀ ਆਪਣੀ ਫੀਲਡਾਂ 'ਚ ਕੁਛ ਕਰ ਰਹੇ ਨੇ, ਲੇਕਿਨ ਉਹ ਤੁਹਾਡੇ ਰੋਲ ਮਾਡਲ ਨਹੀਂ ਹੋ ਸਕਦੇ ਤੁਸੀਂ, ਕਿਉਂਕਿ ਉਹ ਨਹੀਂ ਕਰ ਰਹੇ।
ਹੂੰ। ਹਾਂ, ਇੰਟਰਟੇਨਮੈਂਟ ਤੁਸੀਂ ਕਰ ਸਕਦੇ ਹੋ।
ਜਿਹੜਾ ਹਾਂਜੀ, ਇੰਟਰਟੇਨਮੈਂਟ ਤੁਸੀਂ ਕਰ ਸਕਦੇ ਜੀ, ਨਾ ਕਿ ਤੁਸੀਂ ਉਹਨਾਂ ਨੂੰ ਐਜ਼ ਏ ਰੋਲ ਮਾਡਲ।
ਹਾਂ।
ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਰੋਲ ਮਾਡਲ ਲੈ ਸਕਦੇ, ਚਾਰ ਸਾਹਿਬਜ਼ਾਦੇ ਕਿਸ ਤਰ੍ਹਾਂ ਉਹਨਾਂ ਨੇ ਯੰਗ ਏਜ ਦੇ ਵਿੱਚ ਆਪਣੇ ਮਜ਼ਹਬ ਦੀ ਖਾਤਰ ਜਾਨ ਦਿੱਤੀ।
ਹਾਏ ਹਾਏ ਹਾਏ,
ਗੁਰੂ ਗੋਬਿੰਦ ਸਿੰਘ ਨੇ ਇੰਨੀਆਂ ਜੰਗਾਂ ਲੜੀਆਂ, ਸੰਤ ਫਕੀਰ ਤਬੀਅਤ ਦੇ ਲੋਕ, ਉਹ ਉਹਨਾਂ ਨੇ ਇੰਨਾ ਕੁਛ ਕੀਤਾ, ਆਪਣੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਝੱਲੀਆਂ।
ਬਸ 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 ਬਸ, ਬਹੁਤ ਬਹੁਤ, ਮਤਲਬ ਕਿ
ਗੁਰੂ ਹਰ ਹਾਂ, ਗੁਰੂ ਹਰਗੋਬਿੰਦ ਸਿੰਘ ਜੀ ਨੂੰ ਉਹ ਤੱਤੀ ਤਵੀ 'ਤੇ ਬਿਠਾਇਆ ਗਿਆ, ਉਹਨਾਂ ਦੇ ਸਿਰ 'ਚ ਰੇਤ ਪਾਈ ਗਈ, ਲੇਕਿਨ ਉਹਨਾਂ ਨੇ
ਨਾ, ਉਹ ਗੁਰੂ ਤੇਗ ਬਹਾਦਰ, ਉਹ ਗੁਰੂ ਅਰਜਨ ਦੇਵ ਜੀ, ਪੰਜਵੇਂ ਗੁਰੂ, ਪੰਜਵੇਂ ਗੁਰੂ।
ਗੁਰੂ ਤੇਗ ਬਹਾਦਰ, ਹਾਂ, ਗੁਰੂ ਅਰਜਨ ਦੇਵ, ਹਾਂਜੀ, ਗੁਰੂ ਪੰਜਵੇਂ ਗੁਰੂ, ਉਹਨਾਂ ਤੇ ਇਹ ਇੰਨਾ ਕੀਤਾ ਗਿਆ, ਲੇਕਿਨ ਉਹ ਪੱਕੇ ਰਹੇ ਉਹਨਾਂ ਨੇ।
ਹਾਂ, ਲੇਕਿਨ ਇਹ ਇੱਕ ਚੀਜ਼, ਇਹ ਕਠਨ ਰਾਸਤਾ, ਲੋਕ ਇੱਧਰ ਘੱਟ ਆਉਂਦੇ ਨੇ ਤੇ ਇੱਧਰ ਦੁਨੀਆਦਾਰੀ ਵਾਲੇ ਪਾਸੇ ਇਹ ਇਹ ਲੋਕਾਂ ਵੱਲ ਜ਼ਿਆਦਾ ਜਾਂਦੇ ਨੇ।
ਮੈਂ ਇੱਕ ਚੀਜ਼ ਇਹਦੇ ਸ਼ਾਮਲ ਕਰਾਂ ਤੇ ਉਹ ਇਹ ਵੇ ਕਿ ਜਿਹੜਾ ਮਜ਼ਹਬ ਹੁੰਦਾ ਨਾ, ਉਹ ਇੰਟਰਟੇਨਮੈਂਟ ਨਹੀਂ ਹੁੰਦੀ। ਤੇ ਜਿਹੜੀ ਅੱਜ ਕੱਲ੍ਹ ਦੀ ਇਨਸਾਨੀ ਹੁਣ ਤਬੀਅਤ ਉਹ ਬਣ ਗਈ ਹੈ ਨਾ, ਸਾਡੀ ਨਫਸੀਆਤ ਬਣ ਗਈ, ਉਹ ਇੰਟਰਟੇਨ ਨੂੰ ਵੱਲ ਬਹੁਤ ਜ਼ਿਆਦਾ ਜਾਂਦੀ ਹੈ।
ਹਾਂ, ਉਹ ਇੰਟਰਟੇਨ ਇੰਟਰਟੇਨ ਹੋਣਾ ਚਾਹੁੰਦਾ। ਹਾਂ, ਉਹ ਕਹਿੰਦਾ ਕਿ ਮੈਂ ਕਿਤੇ ਨਾ ਕਿਤੇ ਲੁਤਫ ਅੰਦੋਜ਼ ਹੁੰਦਾ ਰਹਾਂ।
ਲੁਤਫ ਅੰਦੋਜ਼ ਹੁੰਦਾ ਰਵਾਂ, ਟੈਨਸ਼ਨ ਪਰੇਸ਼ਾਨੀ ਇੰਨੀ ਹੈ।
ਇਹ ਨਹੀਂ ਆ ਗਈ।
ਲੇਕਿਨ ਅਗਰ ਦੇਖਿਆ ਜਾਵੇ ਤੇ ਜਿਹੜੀਆਂ ਮਜ਼ਹਬ ਦੀਆਂ ਕਿਤਾਬਾਂ ਨੇ ਜਾਂ ਮਜ਼ਹਬੀ ਵਾਕਿਆਤ ਨੇ, ਅਗਰ ਬੰਦਾ ਉਹਨਾਂ ਨੂੰ ਪੜ੍ਹਦਾ ਹੈ ਜਾਂ ਰੱਬ ਦੇ ਘਰ 'ਚ ਜਾਂਦਾ ਹੈ, ਤੇ ਉਹ ਉਹ ਚੀਜ਼ ਜ਼ਿਆਦਾ ਸਕੂਨ ਦਿੰਦੀ ਹੈ।
ਸਹੀ ਗੱਲ।
ਇੰਟਰਟੇਨਮੈਂਟ ਇੰਟੇ
ਬੇਸ਼ੱਕ ਦਿਲਾਂ ਦਾ ਸਕੂਨ ਰੱਬ ਦੇ ਜ਼ਿਕਰ 'ਚ ਹੈ।
ਰੱਬ ਦੇ ਜ਼ਿਕਰ 'ਚ।
ਤੇ
ਹਾਂ, ਇਹ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦਾ ਮਕਸਦ ਇਹੋ ਹੀ ਸੀ ਕਿ ਇਹ ਛੋਟੀ ਜਿਹੀ ਉਮਰ ਦੇ ਵਿੱਚ ਇਹ ਪ੍ਰਚਾਰਕਾ ਬਹੁਤ ਅੱਛੇ ਤਰੀਕੇ ਨਾਲ ਗੱਲਬਾਤ ਕਰਦੀ ਹੈ। ਇਹਨਾਂ ਦੀ ਵੀ ਗੱਲਬਾਤ ਜ਼ਰੂਰ ਸੁਣਿਆ ਕਰੋ। ਮਿਲਦੇ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ। ਅੱਲਾਹ ਨਿਗਹਿਬਾਨ।